ਅੱਛਾ, ਆ ਤੁਹਾਡੇ ਲਈ ਗੁੜ ਤੇ ਕਣਕ ਭੇਜੀ ਹੈ, ਘਰ ਜਾ ਕੇ ਇਹਨੂੰ ਯੂਜ਼ ਕਰ ਲਿਓ, ਪਿਸਵਾ ਲਿਓ, ਮੈਂ ਪੈਸੇ ਦੇ ਦੂੰਗਾ ਪਿਸਵਾਨ ਦੇ।
ਤੇ ਨਾਲੇ ਮੈਂ ਕਿਹਾ ਜੀ ਆਹ ਪੈਸੇ ਨਹੀਂ ਹੈਗੇ ਜਿਹੜੇ ਤੁਸੀਂ ਲਾ ਰਹੇ ਹੋ ਤੁਸੀਂ।
ਚਲੋ, ਜਿੰਨੇ ਭੇਜੀ ਹੈ ਨਾ, ਇਹ ਗੋਪੀ ਹੈ ਉਹਦਾ ਨਾਮ, ਉਹਦੇ ਵਾਸਤੇ ਅਰਦਾਸ ਮੱਥਾ ਜ਼ਰੂਰ ਪਾਠ ਕਰਿਓ।
ਮੈਂ ਲਿਖਦਾ ਜੀ, ਮੈਂ ਪਾਠ ਕਰਦਾ ਡੇਲੀ, ਮੈਂ ਨਾਲ ਪਾਠ ਕਰ ਦੂੰਗਾ।
ਅੱਜ ਦਾ ਪਾਠ ਗੋਪੀ ਵਾਸਤੇ ਕਰਨਾ ਜਾ ਕੇ।
ਇੱਕ ਮਿੰਟ ਜੀ।
आंटी, ये ना इसमें कणक है, कणक है इसमें, इसमें गुड़ है। ये किसी ने सेवा भेजी है आपके लिए। इलाज तो आपके बच्चे का फ्री में होगा ही होगा, पर जिन्होंने ये भेजा इनके लिए भी दुआ करना, ठीक है। ये कणक है और ये गुड़ है, इसको यूज़ करना घर पे जाके, ठीक है। ये लो जी, आपको भी आंटी, ये कनक है, इसको पिसवा लेना, पिसवाने के पैसे मैं अभी दे दूंगा आपको, इसको पिसवा कर खाना जरूर है। और ये गुड़ है, और आपका जो पुतली वाला इलाज है, जिस बंदे ने ये गुड़ भेजा है वही आपका ऑपरेशन का पैसा दे रहा है, तो उसके लिए दुआ करना, ठीक है। अमेरिका जो दूसरा देश है ना, वहाँ से भेजा है, ये गोपी जी हैं, हमारा दोस्त है, तो उन्होंने भेजा है कि यहाँ पर जितने भी पेशेंट होंगे संडे को, उनके इलाज का पैसा वो भेजा करेंगे। ਤੁਸੀਂ ਵੀ ਭਾਜੀ, ਇਹ ਗੁੜ ਹੈ ਤੇ ਕਣਕ ਹੈ, ਤੇ ਤੁਹਾਡਾ ਭਰਾ ਹੈ ਜਿਹਦਾ ਇਲਾਜ ਹੋਣਾ, ਉਹਦੇ ਭਰਾ ਦੇ ਤੁਹਾਡੇ ਪੈਸੇ ਸਾਰੇ ਸਾਡੇ ਦੋਸਤ ਭਰਾ ਹੈ ਸਾਡਾ ਗੋਪੀ ਭਰਾ, ਉਹਨੇ ਭੇਜਣੇ ਨੇ, ਤੇ ਤੁਸੀਂ ਇਹ ਕਣਕ ਤੇ ਗੁੜ ਯੂਜ਼ ਕਰਨਾ। ਤੁਹਾਡਾ ਵੀ ਭਾਜੀ।
ਠੀਕ ਹੈ ਵੀਰੇ।
ਤੁਹਾਡਾ ਆਲਰੇਡੀ ਮਦਦ ਕਰ ਰਹੇ ਨੇ ਇਹ।
ਹਾਂਜੀ ਹਾਂਜੀ।
ਤੁਹਾਡਾ ਜਿਹੜਾ ਇਲਾਜ ਹੋਣਾ ਹੈ, ਇਹ ਜਿੰਨੇ ਭੇਜਿਆ ਕਣਕ ਤੇ ਗੁੜ, ਇਹਨਾਂ ਨੇ ਹੀ ਪੈਸੇ ਦੇਣੇ ਨੇ, ਤੇ ਇਹਨਾਂ ਵਾਸਤੇ ਅਰਦਾਸ ਕਰਿਓ ਘਰ ਜਾ ਕੇ ਕਿ ਮਾਲਕ ਇਹਨਾਂ ਨੂੰ ਹੋਰ ਇਸ ਯੋਗ ਬਣਾਵੇ ਕਿ ਸੇਵਾ ਕਰਦੇ ਰਹਿਣ।
ਠੀਕ ਹੈ ਜੀ।
ਠੀਕ, ਤੁਸੀਂ ਨਾਲ ਹੀ ਹੋ?
ਠੀਕ ਹੈ ਜੀ। ਮੇਰੇ ਨਾਲ, ਹਾਂਜੀ, ਨਾਲ।
ਤੁਸੀਂ ਲਿਆਓ, ਅੱਗੇ ਲਿਆਓ। ਤੁਹਾਡਾ ਕੌਣ ਆ ਪੇਸ਼ੈਂਟ?
ਜੀ, ਮੇਰੇ ਹਸਬੈਂਡ ਹੈਗਾ।
ਭਾਜੀ, ਬ੍ਰਦਰ ਆ ਜੀ।
ਤੁਸੀਂ ਹੁਣ ਕੀ ਸਲਾਹ ਕੀਤੀ?
ਅਸੀਂ ਸਲਾਹ ਕੀਤੀ ਹੈ ਡਾਕਟਰ ਸਾਹਿਬ ਦੀ ਉਹ
ਹੈਲਪ ਦੀ ਭਾਜੀ।
ਕਿੱਥੇ? ਇੱਥੇ ਹੀ?
ਹੈਲਪ ਦੀ ਕੀਤੀ। ਹਾਂਜੀ।
ਨਹੀਂ, ਉਹ ਉੱਥੇ ਹੀ ਭਾਜੀ।
ਇੱਥੇ ਹੀ ਲੈਣੀ ਹੈਲਪ ਕਿ ਪੀਜੀਆਈ?
ਇਹ ਨਹੀਂ, ਹੈਲਪ ਇੱਥੇ ਲੈਣੀ ਜੀ ਤੁਹਾਡੇ ਤੋਂ।
ਹਾਂ, ਪੀਜੀਆਈ ਨਹੀਂ ਜਾਣਾ?
ਅਤੇ ਪੀਜੀ ਨਹੀਂ ਜਾਣਾ।
ਬਸ ਠੀਕ ਹੈ। ਆ ਲਓ ਫਿਰ, ਆ ਮੈਂ ਪੈਸੇ ਤੁਹਾਨੂੰ ਪਾ ਦਿੰਦਾ ਹੁਣੀ ਉੱਥੇ, ਤੇ ਜਿੰਨੇ ਪੈਸੇ ਪਾਣੇ ਨੇ ਉਹਨੇ ਇਹ ਗੁੜ ਤੇ ਕਣਕ ਭੇਜੀ ਹੈ, ਇਹ ਘਰ ਜਾ ਕੇ ਯੂਜ਼ ਕਰ ਲਿਓ, ਤੇ ਮੈਂ ਤੁਹਾਨੂੰ ਪੈਸੇ ਦੇ ਦੇਣਾ।
ਅਤੇ ਹਾਂਜੀ। Thank you ਭਾਜੀ।
ਉਹਦੇ ਵਾਸਤੇ ਅਰਦਾਸ ਕਰਿਓ ਜਿੰਨੇ ਤੁਹਾਨੂੰ ਇੱਥੇ ਪੈਸੇ ਭੇਜਣੇ ਨੇ।
ਹਾਂਜੀ ਹਾਂਜੀ, thank you ਭਾਜੀ, thank you.
ਠੀਕ ਹੈ, ਕੋਈ ਗੱਲ ਨੀ। ਤੁਸੀਂ ਨਾਲ ਹੀ ਹੋ?
ਹਾਂਜੀ
ਹਾਂਜੀ ਸਰ, ਜੇ
ਤੁਸੀਂ
ਭਾਜੀ, ਤਿੰਨ ਹੀ ਆ।
ਵੱਧ ਤੋਂ ਵੱਧ ਮਦਦ ਹੋਏ ਕਰ।
ਕੋਈ ਤੁਹਾਡਾ ਕੀ ਹੈ? ਤੁਹਾਡਾ ਵੀ ਇਲਾਜ ਕਰਾ ਦਿੰਨੇ ਆ। ਆ ਲਓ ਗੁੜ ਤੇ ਕਣਕ, ਇਹਨੂੰ ਘਰ ਜਾ ਕੇ ਯੂਜ਼ ਕਰ ਲਿਓ, ਤੇ ਜਿੰਨੇ ਭੇਜੀ ਇਹਦੇ ਵਾਸਤੇ ਅਰਦਾਸ ਜ਼ਰੂਰ ਕਰਿਓ।
ਸਰ, ਸਾਡੀ ਟ੍ਰੇਨ ਨਿਕਲ ਜਾਣੀ, ਰਿਕੁਐਸਟ ਦਿਓ ਜੀ।
ਮੈਂ ਇੱਕ 2 ਮਿੰਟ ਚ ਕਰਦਾ ਫ੍ਰੀ।
ਠੀਕ ਹੈ ਸਰ, thank.
ਤੁਹਾਡਾ ਕੀ ਹੈ? ਅੱਛਾ, ਮਾਤਾ ਜੀ ਹੈ। ਤੁਹਾਡੀ ਹਜੇ ਗੱਲ ਹੋਣੀ ਹੈ?
ਹੋਣੀ ਹੈ।
ਅੱਛਾ, ਆ ਲਓ, ਆ ਗੁੜ ਤੇ ਕਣਕ ਹੈ। ਤੁਹਾਡਾ ਜੋ ਵੀ ਇਲਾਜ ਦਾ ਹੋਇਆ ਉਹ ਤਾਂ ਅਸੀਂ ਮਦਦ ਕਰਾਂਗੇ ਮਾਤਾ ਜੀ। ਆ ਗੁੜ ਤੇ ਕਣਕ ਮੇਰੇ ਭਰਾ ਨੇ ਭੇਜੀ ਹੈ ਅਮਰੀਕਾ ਤੋਂ, ਉਹਦੇ ਵਾਸਤੇ ਅਰਦਾਸ ਕਰਿਓ, ਤੇ ਤੁਹਾਡਾ ਇਲਾਜ ਵੀ ਸਾਰਾ ਉਹਨੇ ਹੀ ਕਰਾਉਣਾ, ਉਹਦੇ ਵਾਸਤੇ ਦੁਆ ਜ਼ਰੂਰ ਕਰਿਓ। ਤੁਹਾਡਾ ਕੀ ਅੰਕਲ?
ਮੈਂ ਤਾਂ ਮਿਲਿਆ ਜੀ ਉਹਨਾਂ ਨੂੰ।
ਅੱਛਾ, ਆ ਤੁਹਾਡੇ ਲਈ ਗੁੜ ਤੇ ਕਣਕ ਭੇਜੀ ਹੈ, ਘਰ ਜਾ ਕੇ ਇਹਨੂੰ ਯੂਜ਼ ਕਰ ਲਿਓ, ਪਿਸਵਾ ਲਿਓ, ਮੈਂ ਪੈਸੇ ਦੇ ਦੂੰਗਾ ਪਿਸਵਾਨ ਦੇ।
ਤੇ ਨਾਲੇ ਮੈਂ ਕਿਹਾ ਜੀ ਆਹ ਪੈਸੇ ਨਹੀਂ ਹੈਗੇ ਜਿਹੜੇ ਤੁਸੀਂ ਲਾ ਰਹੇ ਹੋ ਤੁਸੀਂ।
ਚਲੋ, ਜਿੰਨੇ ਭੇਜੀ ਹੈ ਨਾ, ਇਹ ਗੋਪੀ ਹੈ ਉਹਦਾ ਨਾਮ, ਉਹਦੇ ਵਾਸਤੇ ਅਰਦਾਸ ਮੱਥਾ ਜ਼ਰੂਰ ਪਾਠ ਕਰਿਓ।
ਮੈਂ ਲਿਖਦਾ ਜੀ, ਮੈਂ ਪਾਠ ਕਰਦਾ ਡੇਲੀ, ਮੈਂ ਨਾਲ ਪਾਠ ਕਰ ਦੂੰਗਾ।
ਅੱਜ ਦਾ ਪਾਠ ਗੋਪੀ ਵਾਸਤੇ ਕਰਨਾ ਜਾ ਕੇ।
ਇੱਕ ਮਿੰਟ ਜੀ, ਸਿੱਧੇ ਸਿੱਧੇ ਕਰਦਾ ਹੁੰਦਾ ਮੈਂ।
ਕੀ ਲਿਖਣਾ?
ਲਿਖਾਂ ਗੋਤਰ ਲਿਖਾਂਗਾ, ਨਾਂ ਲਿਖਾਂਗਾ ਜਦ।
ਮੈਂ ਲਿਖਾਨਾ ਉਹਦਾ ਨਾਮ, ਗੋਤਰ ਨਹੀਂ, ਉਹਨੂੰ ਕੁਝ ਨਹੀਂ ਪਤਾ, ਉਹ ਅੰਗਰੇਜ਼ ਹੈ, ਉਹਦਾ ਸਿਰਫ ਗੋਪੀ ਨਾਮ ਹੈ।
ਅੱਛਾ,
ਕੀ ਨਾਮ ਹੈ?
ਕੋਈ ਗੱਲ ਨਹੀਂ, ਗੋਪੀ।
ਉਹਦੇ ਵਾਸਤੇ ਅਰਦਾਸ ਕਰਨੀ, ਠੀਕ ਹੈ।
ਮੈਂ ਕਿਹਾ ਤੁਸੀਂ ਕਹਿ ਦਿੱਤਾ ਤੇ ਹੋ ਗਏ।
ਮੈਂ ਕਹਿ ਤਾ ਤੇ ਤੁਸੀਂ ਕਰਨੀ ਹੈ।
ਕੱਲ ਜਾਣਾ ਮੈਂ ਫਰੀਦਕੋਟ, ਪਰਸੋਂ ਤੋਂ ਸ਼ੁਰੂ ਕਰ ਦਿਆਂਗਾ।
ਹਾਂ, ਕੱਲ, ਅੱਜ ਅਰਦਾਸ ਕਰਕੇ ਜਾਣੀ, ਨਹੀਂ ਅੱਜ ਕਰਕੇ ਜਾਣੀ, ਕੱਲ ਫਰੀਦਕੋਟ ਤਾਂ ਜਾਣਾ, ਕਰਕੇ ਸੋਈਓ, ਠੀਕ ਹੈ?
ਅੱਜ ਕਰਕੇ ਸੋਵਾਂਗੇ ਜੀ, ਕਰਕੇ ਸੋਵਾਂਗੇ ਜੀ ਰਾਤ ਨੂੰ।
ਠੀਕ ਹੈ ਵੀਰੇ, ਇਹ ਹੋ ਜਾਊਗਾ ਹਰ ਸੰਡੇ ਕੰਮ।